ਉਹ ਸਾਡੇ ਕੋਲ ਕੱਲ੍ਹ ਹੈਲਪ ਵਾਸਤੇ ਆਏ ਸੀਗੇ ਕਿ ਸਾਨੂੰ ਪੁਲਿਸ ਹੈਲਪ ਚਾਹੀਦੀ। ਇੱਥੋਂ ਉਹਨਾਂ ਨੇ ਕੋਈ ਉੱਥੇ ਐਫ ਆਈ ਆਰ ਦਰਜ ਹੈ ਸਾਈਬਰ ਕ੍ਰਾਈਮ ਤਹਿਤ I T act ਦੀ ਤਿੰਨ ਸੌ ਉਨਾਸੀ, ਚਾਰ ਸੌ ਵੀਹ ਅਤੇ I T act plus copyright act, ਅਤੇ ਉਹਦੇ ਵਿੱਚ ਉਹ ਸਾਡੀ ਹੈਲਪ ਲੈਣ ਆਏ ਸੀਗੇ। ਅਤੇ ਫਿਰ ਉਹਨਾਂ ਨੇ ਉਸ ਇੱਕ ਇੱਥੋਂ ਕੋਈ ਮੁਰਤਜ਼ਾ ਅਲੀ ਨਾਮ ਦਾ ਬੰਦਾ ਇੱਥੇ ਅਵਤਾਰ ਨਗਰ ਰਹਿੰਦਾ ਸੀਗਾ, ਉਹਨੂੰ ਉਹ ਨਾਲ ਲੈ ਗਏ।
ਕੀ ਮਾਮਲਾ ਕੀ ਹੈ ਸਰ, ਦੱਸਿਆ ਉਹਨਾਂ ਨੇ?
ਮਾਮਲਾ ਸਰ ਉਹਨਾਂ ਦੇ ਦੱਸਣ ਮੁਤਾਬਕ ਕਿ ਇਹ ਕੋਈ ਉੱਥੇ ਕਾਪੀਰਾਈਟ ਐਕਟ ਦਾ ਮੁਕੱਦਮਾ ਦਰਜ ਹੈ ਕੋਈ, ਜਿਵੇਂ ਹੋਟਸਟਾਰ ਹੈ ਚੈਨਲ ਚੱਲਦੇ ਜਿਹਦੇ ਗੇਮਸ ਵਗੈਰਾ ਚੱਲਦੀਆਂ, ਅਤੇ ਉਹਦੀ ਉਹ ਕਾਪੀ ਕਰਕੇ ਅੱਗੇ ਉਹ ਸਬਸਕ੍ਰਾਈਬ ਕਰਾਉਂਦਾ ਸੀਗਾ ਅਤੇ ਉਹਦੇ ਉਹਨੂੰ ਉਹਦੇ ਅਕਾਊਂਟ 'ਚ ਪੈਸੇ ਆਉਂਦੇ ਸੀਗੇ।
ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਾਸੂਸ ਹੈ, ਪਾਕਿਸਤਾਨ ਦਾ ਨਾਲ ਕੋਈ ਰਾਬਤਾ ਹੈਗਾ, ਕੋਈ ਇੱਦਾਂ ਦੇ ਮਾਮਲੇ ਵੀ ਹੈ?
ਨਹੀਂ ਨਹੀਂ, ਜਿੰਨੀ ਮੈਨੂੰ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਉਹਨਾਂ ਮੁਤਾਬਕ, ਮੇਰੀ ਬਾਅਦ ਵਿੱਚ ਵੀ ਗੱਲ ਹੋਈ, ਕੋਈ ਜਸੂਸੀ ਟਾਈਪ ਵਾਲੀ ਕੋਈ ਗੱਲ ਨਹੀਂ, ਸਿਰਫ copyright act, I T act ਹੈ।
ਕੋਈ ਔਨਲਾਈਨ ਠੱਗੀ ਦਾ ਵੀ ਉਹਦੇ 'ਚ ਗੱਲ ਕੀਤੀ ਗਈ?
ਨਹੀਂ, ਔਨਲਾਈਨ ਠੱਗੀ ਨਹੀਂ ਹੈ, ਸਿਰਫ ਉਹ ਸਿਰਫ ਇਹੋ ਹੀ ਸੀਗਾ ਕਿ ਉਸ ਜਿਹੜਾ ਹੋਟਸਟਾਰ ਚੈਨਲ ਹੈ ਉਹਦੇ ਕਾਪੀ ਕਰਕੇ ਉਹਦੀ ਕੋਈ ਕੋਈ ਪਤਾ ਨਹੀਂ ਕੀ ਸਿਸਟਮ ਸੀਗਾ, ਉਹਦੇ ਮੁਤਾਬਕ ਉਹਨੂੰ ਉਹਦੇ ਖਿਲਾਫ ਐਫ I R ਦਰਜ ਹੈ ਕਿ ਉੱਧਰੋਂ ਚਲਾਉਂਦਾ।
ਠੀਕ ਹੈ।